ਦੂਰ ਕਤੇ ਨਾ ਜਾਈ ਅਵਰ ਈਤ ਊਤ ਨਾ ਵਿਛੜੈ ਸੋ ਸੰਗੀ ਗਣੀਐ। ਸੰਤ ਮਹਾਰਾਜ ਜੀ ਦਾ ਇਹ ਧਿਆਨ ਬਣਿਆ ਵੀ ਚਾਹੇ ਘੰਟਾ ਬੈਠੇ ਤੇ ਪਿਆਰ ਦੀਆਂ ਨਿਸ਼ਾਨੀਆਂ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ।
ਜੀ ਕੰਗ, ਸਾਬਕਾ ਮੰਤਰੀ ਪੰਜਾਬ ਸਰਕਾਰ, ਉਹ ਪਹੁੰਚੇ ਨੇ। ਹਰ ਪ੍ਰੋਗਰਾਮ ਦੇ ਵਿੱਚ ਪਹੁੰਚਦੇ ਨੇ, ਕਿਉਂਕਿ ਉਹਨਾਂ ਦਾ ਇਸ ਸੰਸਥਾ ਦੇ ਨਾਲ ਬਹੁਤ ਪਿਆਰ ਹੈ। ਜਦੋਂ ਵੀ ਲੋੜ ਪਈ, ਸਭ ਤੋਂ ਅੱਗੇ ਹਰ ਪ੍ਰਕਾਰ ਦੀ ਇਹਨਾਂ ਨੇ ਸੇਵਾ ਨਿਭਾਈ ਹੈ। ਸੋ ਮੈਂ ਬੇਨਤੀ ਕਰਾਂਗਾ ਸਥਾਨ ਵੱਲੋਂ ਗੁਰੂ ਕੀ ਬਖਸ਼ਿਸ਼ ਕੀਤਾ। ਬੋਲੇ ਸੋ ਨਿਹਾਲ। ਸਰਕਾਰ ਚੌਧਰੀ ਗਿਆਨ ਜੀ, ਜੋ ਇਸ ਸੰਸਥਾ ਨਿਹਾਲ। ਸਰਦਾਰ ਹਰਪਾਲ ਸਿੰਘ ਜੀ ਦੇਸੂ ਮਾਜਰਾ, ਉਹਨਾਂ ਨੂੰ ਬੇਨਤੀ ਹੈ। ਬਹੁਤ ਬਹੁਤ ਧੰਨਵਾਦ। ਮੈਂ ਚਾਹੁੰਦਾ ਸੇਵਾ ਕਰਦੇ ਨੇ, ਉਹ ਵੀ ਸਰੂਪ ਪ੍ਰਾਪਤ ਕਰ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੀਰਾ ਜਗਮੋਹਨ ਸਿੰਘ ਜੀ ਕੰਗ ਨੂੰ ਕਿ ਦੋ ਚਾਰ ਮਿੰਟ ਆਪਣੇ ਵਿਚਾਰ ਆਪ ਸੰਗਤਾਂ ਦੇ ਨਾਲ ਸਾਂਝੇ ਕਰਨ। ਉਹਨਾਂ ਤੋਂ ਬਾਅਦ ਸਤਿਕਾਰਯੋਗ ਬਾਬਾ ਹਰਪਾਲ ਸਿੰਘ ਜੀ ਚਾਲੀ ਮਿੰਟ ਦੇ ਸਮੇਂ ਤੱਕ।
ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਜੀ ਬੈਠੀ ਗੁਰੂ ਪਿਆਰੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਇਲਾਕੇ ਵਾਸਤੇ, ਸਮੁੱਚੇ ਸੂਬੇ ਵਾਸਤੇ ਬੜਾ ਭਾਗਾਂ ਵਾਲਾ ਦਿਨ ਹੈ। ਮਹਾਂਪੁਰਸ਼ਾਂ ਦਾ ਜਨਮ ਦਿਨ, ਬਾਬਾ ਵਰਿਆਮ ਸਿੰਘ ਜੀ। ਕਰ ਦੋ ਤਾਂ ਬੜੀ ਮਿਹਰਬਾਨੀ ਹੋਵੇਗੀ। ਮੈਂ ਕਿਹਾ, ਬਾਬਾ ਜੀ, ਮਿਹਰਬਾਨੀ ਨਾ ਕਹੋ, ਤੁਹਾਡਾ ਹੁਕਮ ਹੈ। ਉਦੋਂ ਤੋਂ ਲੈ ਕੇ ਅੱਜ ਤੱਕ ਇਸ ਵੱਡੇ ਡੇਰੇ ਦੀ ਰਤਵਾੜਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਰਪਾ ਜੀ ਮੈਨੂੰ।
ਤੇ ਬੇਟਾ ਕੰਗ ਸਾਹਿਬ ਨੇ ਜਾਣ।